ਉਹ ਖੇਡਦਾ ਉਹਦੇ, ਉਹ ਤੁਹਾਡਾ ਖਿਡੌਣਾ ਲਿਆਇਆ ਚੱਕ ਕੇ ਉਹਦੇ ਤੁਹਾਡੇ ਜਵਾਕ ਦਾ।
ਹੈ। ਕਿਹੜਾ ਕਿਹੜਾ ਲੱਗਿਆ ਪਿਆ ਹੈ।
ਉਹ ਦੇ ਤੁਹਾਡੇ ਖਿਡੌਣਾ ਖੇਡ ਜੀ ਚੱਕ ਲਿਆ। ਆਹ ਦੇਖ ਤਾਂ ਸਹੀ ਉਹਦੇ, ਉਹ ਚੱਕੀ ਬੈਠਾ ਹੱਥ 'ਚ, ਪਤਾ ਨਹੀਂ ਕੀ ਉਹਦੇ।
ਕਿੱਥੋਂ ਆਈ ਆ? ਨਾ ਖੇਡਦਾ ਨਹੀਂ ਕੋਈ, ਉਧਰ ਗਈ ਨਹੀਂ। ਉਹ ਸਾਲੀ ਪੈਂਦੀ ਆ ਮਾਰ- ਇੱਕ ਮਾਰ ਕੇ ਇਹ ਚੱਪੂ ਬੰਦ।
ਗਈ ਅੰਦਰ ਤੁਹਾਡੀ।
ਅੰਦਰ ਨਹੀਂ ਜਾਂਦੀ। ਲੈ, ਕੀ ਹੁੰਦੀ ਆ ਉਹ? ਫੇਰ ਨਹੀਂ ਚੱਕਦੇ ਕੋਈ, ਅੰਦਰ ਤਾਂ ਗਈ ਨਹੀਂ ਅਜੇ। ਆਪਾਂ ਨਾ ਕੁੱਤਿਆਂ ਨੂੰ ਪੈਂਦੀ ਸਾਲੀ ਇਹ। ਇੱਕ ਉਹਨੇ ਬਿੱਲਾ ਉਹਦੇ ਮਾਰ ਦਿੰਦੀ ਆ। ਉਹਨੇ ਮਿੱਟੀ ਜਿਹੀ ਮਾਰੀ ਸਾਲੀ ਐ ਘੁੰਮ ਕੇ ਫੇਰ ਇੱਥੇ ਆ ਗਈ। ਇਹਨੇ ਕੁਛ ਨਹੀਂ ਕਿਹਾ ਸਾਨੂੰ। ਇਹ ਗਈ, ਚੜ ਗਈ ਤਾਂ ਹਾਂ ਗਈ। ਇਹ ਵੀ ਕਹਿੰਦੀ ਕੁਛ ਨਹੀਂ ਕਹਿੰਦਾ।
ਆਹ ਦੇ ਇੱਧਰ।
ਆ ਗਈ।
ਹਾਂ।
ਮੁੜ ਗਈ, ਮੁੜ ਗਈ।
ਆ ਤੈਨੂੰ ਹੀ ਦੇਖਦੀ ਆ। ਆ ਦੇ।